ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਮੰਨ ਕੇ ਚੱਲੋ ਘਰੇਲੂ ਪਸ਼ੂਆਂ ਚੋਂ ਇਹ ਸੇਲ ਕਰ ਰਿਹਾ।
ਆ ਜਾ ਮਤਲਬ ਦਿਖਾਈ
ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਤੇਰੀ ਵੀਡੀਓ ਹੋਏ ਚ।
ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ।
ਆ ਜਾ, ਆ ਜਾ, ਆ ਜਾ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਹਾਂ, ਵਧੀਆ ਠੀਕ ਠਾਕ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਹਰਦੀਪ ਸਿੰਘ ਹੈ ਜੀ।
ਹੂੰ ਪਿੰਡ ਤਹਿਸੀਲ ਤਪਾ ਤੇ ਨੇੜੇ ਨੇੜੇ ਆਪਾਂ ਨੂੰ ਪਿੰਡ ਕਿਹੜੇ ਰਹਿੰਦੇ ਬਾਈ?
ਪਿੰਡ ਵਧਾਤੇ ਆ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ। ਸਹਿਣਾ ਭਦੌੜ ਦੀਪਗੜ੍ਹ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਨੜਿਨਵੇਂ ਅੱਠ ਬਿਆਸੀ ਤੇਰਾਂ ਅੱਠ ਤੇਰਾਂ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ ਆਪਣੇ ਘਰ ਦੀ ਆ?
ਹਾਂਜੀ, ਆਪਣੇ ਘਰ ਦੀ ਪਾਲੀ ਵੀ ਹੈ ਜੀ।
ਠੀਕ ਆ, ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂਈ ਆ।
ਹਾਂਜੀ, ਰਾਤ ਹੀ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਰਾਤ ਸੂਈ ਆ।
ਹਾਂਜੀ,
ਠੀਕ ਆ, ਬੱਚਾ ਕੀ ਆ ਗਿਆ ਬਾਈ? ਮਗਰ ਬੱਚਾ ਕਰਮ ਵਾਲੀ ਮਗਰ ਬੱਚਾ ਦੇਗੀ।
ਬੱਚਾ ਜੀ।
ਤੇ ਕਿੰਨਾ ਕੁ ਬਾਈ ਬੋਲਾ ਕੱਢਿਆ ਤੜਕੇ?
ਬੌਲਾ ਸਾਢੇ ਕੁ ਚਾਰ ਕਿੱਲੋ ਕੱਢਦਾ ਜੀ, ਬੱਚੇ ਨੂੰ ਝੁਕਾ ਕੇ ਜੀ।
ਠੀਕ ਆ, ਤੇ ਤੇ ਰਾਤ ਵੀਰੇ?
ਨਾ ਤੜਕੋ ਹੀ ਸੂਈ ਹੈ ਜੀ, ਮੰਨ ਕੇ ਚੱਲੋ।
ਠੀਕ ਆ, ਤੜਕੀ ਸੂਈ ਹੈਗੀ।
ਹਾਂਜੀ, ਇੱਕ ਵਾਰ ਵੀ ਚੋਈ ਆ।
ਠੀਕ ਹੈ ਬਾਈ, ਠੀਕ ਹੈ। ਚੋਣ ਚਵਾ ਕਿਵੇਂ ਦਾ ਬਾਈ?
ਬਹੁਤ ਓਕੇ ਹੈ ਜੀ, ਠੰਡੀ ਸੀਲ ਪੂਰੀ ਹੈ ਜੀ, ਐ ਜੀ ਕੋਈ ਗੱਲ ਨਹੀਂ।
ਵਿੱਚ ਬਾਈ ਵਧੀਆ। ਹੂੰ ਠੰਡੀ ਸੀਲ ਦੇਖੋ ਬਾਈ, ਫੁੱਲ ਆ ਗਈ।
ਜਿਵੇਂ ਮਰਜ਼ੀ ਬਹਿ ਜਾਓ ਥੱਲੇ, ਚੱਕਰ ਹੀ ਠੰਡੀ ਸੀਲ ਜੀ, ਪੂਰੀ ਗੰਨੇ ਵਰਗੀ ਧਾਰ ਆ ਜੀ, ਪੋਲੀ ਪੋਲੀ ਧਾਰ ਆ।
ਸਹੀ ਗੱਲ ਆ, ਕੋਈ ਚੱਕਰ ਹੀ ਨਹੀਂ ਹੈ ਨਾ। ਸਹੀ ਗੱਲ ਆ ਬਾਈ। ਠੀਕ ਆ, ਤੇ ਬਾਕੀ ਕੱਦ ਆਪਾਂ ਚੈੱਕ ਕਰਾਉਣਾ, ਖੜੇ ਹੋ ਮਾੜਾ ਜਿਹਾ ਬਾਈ ਬਰੋਬਰ ਆ ਕੇ ਵੀ ਕਿੱਡਾ ਕੱਦ।
ਕੱਦ ਤਾਂ ਬਹੁਤ ਲੰਬਾ ਜੀ, ਉੱਚੀ ਲੰਬੀ ਆ, ਟੱਪਦੀ ਹੈ ਜੀ,
ਸਹੀ ਗੱਲ ਆ, ਮੈਂ ਕਹਿਣਾ ਤੇਥੋਂ ਵੀ ਟੱਪ ਗਈ ਹੈ ਨਾ। ਹੂੰ ਸਹੀ ਗੱਲ ਆ ਬਾਈ, ਕੱਦ ਕਾਠ ਜੇ ਗੱਲ।
ਘੋੜੇ ਵਰਗੀ ਪਈ ਹੈ ਜੀ।
ਹੂੰ ਪਤਲੇ ਸਰੀਰ ਚ ਆ ਗਈ, ਬਹੁਤ ਸੋਹਣਾ ਸਰੀਰ ਆ। ਕਿੰਨਾ ਬਾਈ ਇਹਨੇ ਦੁੱਧ ਕੱਢਿਆ ਪਿਛਲੇ ਸੂਏ
ਇਹਨੇ ਅਠਾਰਾਂ ਕਿੱਲੋ ਕੱਢਿਆ ਜੀ, ਇਹਦੀ ਕਿਤੇ ਵੀਹ ਪਲੱਸ ਕਰ ਜੂ ਜੀ।
ਤੇ ਐਤਕੀ ਬਾਈ ਕਿੰਨੀ ਉਮੀਦ ਆ? ਠੀਕ ਆ, ਬਾਕੀ ਯਾਦ ਕੁਆਲਿਟੀ ਬੈਠ ਦੀ ਬਾਈ ਬਹੁਤ ਆ ਗਈ ਤੇ ਥਣਾਂ ਦਾ ਜਿਹੜਾ ਗੈਪ ਆ ਬਹੁਤ ਸੋਹਣਾ, ਇੱਕੋ ਜਿਹਾ ਥਣ, ਚਾਰ ਥਣ ਨਿਖੜਵੇਂ ਥਣ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਤੇ ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ ਲੱਗਿਆ ਵਾ। ਖੋਲਿਓ ਬਾਈ, ਤੋਰਿਓ। ਬਾਕੀ ਬਾਈ ਜਿਉਂ ਜਿਉਂ ਦਿਨ ਵਧਣਗੇ ਜਿਉਂ ਜਿਉਂ ਨਿਖਾਰ ਚ ਆਉਣਾ ਕਿ ਨਹੀਂ ਬਾਈ?
ਹਾਂਜੀ, ਹੁਣ ਤਾਂ ਚਿੱਕੜ ਚੁੱਕੜ ਜਿਹਾ ਬਾਹਲਾ ਜੀ, ਮੀਂਹ ਕਣੀ ਜਿਹੇ ਦਾ ਮੌਸਮ ਆ।
ਹੂੰ ਸਹੀ ਗੱਲ ਆ ਬਾਈ। ਬਾਕੀ ਤੋਰਾ ਤਾਰਾ ਬਾਈ ਤੁਹਾਨੂੰ ਚੈੱਕ ਕਰਾਣਾ, ਹੋ ਸਕਦਾ ਥੋੜਾ ਜਿਹਾ ਕੈਮਰੇ ਤੋਂ ਡਰੇ, ਹੋਰ ਕਰਮਾਂ ਨੂੰ ਕੋਈ ਦਿੱਕਤ ਨਹੀਂ। ਮੋੜ ਦਓ ਬਾਈ, ਕੋਈ ਗੱਲ ਨੀ। ਜਗ੍ਹਾ ਵੀ ਬਾਈ ਕੋਲੇ ਇੱਧਰ ਨੂੰ ਥੋੜੀ ਹੈਗੀ, ਤਾਂ ਕਰਕੇ ਗੱਡੀ ਲੱਗੀ ਵੀ ਹੈਗੀ। ਤੇ ਬਾਈ ਇਹਦਾ ਮੁੱਲ ਕੀ ਰਹੂਗਾ ਲੈਣ ਦੇ?
ਮੁੱਲ ਨੱਬੇ ਹਜ਼ਾਰ ਰੁਪਈਆ ਜੀ, ਮਾਨਤਾਨ ਕਰ ਦਾਂਗੇ ਜੀ ਥੋੜਾ ਘਣਾ।
ਹੋ ਜੂ ਥੋੜਾ ਘਣਾ ਮਾਨਤਾਨ। ਠੀਕ ਹੈ ਬਾਈ, ਨੱਬੇ ਹਜ਼ਾਰ ਰੁਪਿਆ ਮੁੱਲ ਆ ਬਾਈ ਕਹਿੰਦਾ, ਮਾਣ ਤਾਣ ਆਏਗਾ ਤਾਂ ਜ਼ਰੂਰ ਕਰ ਦਿਆਂਗੇ। ਤੇ ਕੋਈ ਜੇ ਗੱਲ ਕਰੀਏ ਬਾਈ ਦਾ, ਬਾਈ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਬਾਈ ਇਹ ਵੈੜ ਸੇਲ ਕਰ ਰਿਹਾਗਾ। ਤਾਰਾ ਮਾਰੋਗੇ ਬਾਈ?
ਮਾਰ ਦਿੰਦੇ ਜੀ,
ਮਾਰ ਦਿਓ ਬਾਈ। ਨੈਣਾ ਨੂਣਾ ਪਾਉਣਾ ਪਊ ਕਿ ਲੋੜ ਹੀ ਨਹੀਂ?
ਕੋਈ ਚੱਕਰ ਹੀ ਨਹੀਂ ਜੀ ਇਹਦਾ, ਠੰਡੀ ਸੀਲ ਬਹੁਤ ਹੈ ਜੀ।
ਠੀਕ ਹੈ ਬਾਈ, ਸਹੀ ਗੱਲ ਆ। ਠੰਡੀ ਸੀਲ ਦੇਖੋ ਬਾਈ, ਫੁੱਲ ਆ ਗਈ, ਕਰਮਾਂ ਨੂੰ ਕੋਈ ਦਿੱਕਤ ਨਹੀਂ।
ਨਿਆਣਾ ਪਾਉਣਾ ਪਾਓ, ਨਹੀਂ ਨਾ ਸੀ ਜੀ।
ਚੋਣ ਚ ਬਾਈ ਬੜਾ ਚੰਗਾ ਬਾਈ ਹੈ ਨਾ।
ਦੇਖੋ ਜੀ, ਗੰਨੇ ਵਾਂਗੂ ਵਰਦੀ ਆ,
ਸਹੀ ਗੱਲ ਆ। ਲੈ ਬਾਈ ਗੰਨੇ ਕੋ ਵਰਦੀ ਆ ਬੈੜ ਦਾ ਚੋਣ ਚਵਾ ਦੇਖੋ ਤੁਸੀਂ, ਇੱਕ ਨੰਬਰ ਚੋਣ ਆ, ਮੋਟਾ ਮੋਟਾ ਚੋਣ ਲੱਗਿਆ ਵਾ। ਕਿਆ ਬਾਤ ਆ ਬਾਈ।
ਠੰਡੀ ਸੀਲ ਬਹੁਤ ਹੈ ਜੀ। ਨਿਆਣਾ ਪਾਓ ਬਸਰੂ ਛੱਡੋ ਨਾ ਛੱਡੋ।
ਸਹੀ ਗੱਲ ਆ, ਹੁਣ ਜਿਵੇਂ ਬੱਚਾ ਵੀ ਨਹੀਂ ਨੇੜੇ ਲੈਂਦਾ ਹੈ ਤਾਂ ਪਸਮਾ ਵੀ ਨਹੀਂ ਕਰਾਇਆ ਕਿ ਨਹੀਂ।
ਹਾਂਜੀ ਹਾਂਜੀ,
ਕਿਆ ਬਾਤ ਆ।
ਠੰਡੀ ਸੀਲ ਪੂਰੀ ਹੈ ਲਓ ਜੀ।
ਸਹੀ ਗੱਲ ਆ। ਲੈ ਬਾਈ ਠੰਡੀ ਦੇਖੋ ਯਾਰ।
ਲੈਣਾ ਪਾਓ ਨਾ ਪਾਓ, ਕੋਈ ਚੱਕਰ ਹੀ ਨਹੀਂ ਜੀ।
ਸਹੀ ਗੱਲ ਆ। ਲੇਵਾ ਦੇਖੋ ਯਾਰ, ਬਹੁਤ ਸੋਹਣਾ ਆ ਗਿਆ ਬਾਈ, ਫੀਟ ਨਾਲ ਆਰਡਰ ਆ ਗਿਆ। ਤੇ ਮੁੱਲ ਵੀ ਬਾਈ ਨੇ ਬਾਈ ਜਾਇਜ਼ ਕੀਤਾ ਬੈੜ ਦੇ ਹਿਸਾਬ ਨਾਲ, ਨੱਬੇ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਬੈੜ ਦੇ ਦਾਂਗੇ। ਬਾਕੀ ਥਣ ਦੇਖੋ ਬਾਈ, ਬਹੁਤ ਸੋਹਣਾ ਥਣ। ਬਾਕੀ ਆਏਗਾ ਤਾਂ ਥੋੜਾ ਘਣਾ ਮਾਨ ਤਾਨ ਵੀ ਜ਼ਰੂਰ ਹੋ ਜੂ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਬੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।